ਅੰਮ੍ਰਿਤਸਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਅੰਮ੍ਰਿਤਸਰ ਵਾਸੀਆਂ ਨੂੰ ਇਹੀ ਬੇਨਤੀ ਹੈ ਹੱਥ ਜੋੜ ਕੇ ਭੈਣ ਭਰਾਵਾਂ ਨੂੰ ਕਿ ਜਰੂਰ ਆਓ, ਭਰਾ ਦਾ ਸਾਥ ਦਿਓ, ਸਪੋਰਟ ਕਰੋ। ਤੁਹਾਡੇ ਸਾਥ ਦੀ, ਸਪੋਰਟ ਦੀ ਲੋੜ ਹੈਗੀ ਹੈ।
ਇਹ ਕਿੰਨੇ ਦੀ ਪਲੇਟ ਹੈ ਜੀ?
ਭਾਜੀ, ਇਹ ਪਲੇਟ ਹੈਗੀ ਹੈ ਸੱਤਰ ਰੁਪਏ ਦੀ। ਅਮੂਲ ਬਟਰ ਦੀ ਵੀ ਆਪਣੇ ਕੋਲ ਹੁੰਦੀ ਆ, ਉਹ ਅੱਸੀ ਰੁਪਏ ਦੀ ਹੁੰਦੀ ਹੈ ਜੀ।
ਬਾਕੀ ਸਾਰੇ ਭਾਜੀ ਇੱਕ ਸੌ ਵੀਹ ਦੀ ਵੇਚ ਰਹੇ ਹੋ, ਤੁਸੀਂ ਇੰਨੀ ਸਸਤੀ ਕਿਉਂ ਵੇਚ ਰਹੇ ਹੋ? ਫਿਰ ਵੀ ਨਹੀਂ ਤੁਹਾਡੇ ਕੋਲ।
ਨਹੀਂ ਭਾਜੀ, ਆਪਾਂ ਸਸਤੀ ਨਹੀਂ ਹੈ, ਇਹ ਨਾਰਮਲ ਹੈਗੀ ਆ। ਗੁਰੂ ਸਾਹਿਬ ਦੀ ਕਿਰਪਾ ਵਾ, ਆਪਾਂ ਨੂੰ ਜੋ ਵੀ ਆਪਾਂ ਨੂੰ ਸਹੀ ਹੈ।
ਹਾਂਜੀ।
ਆਪਾਂ ਮਹਿੰਗੀ ਵੇਚ ਕੇ ਕੀ ਲੈਣਾ, ਗੁਰੂ ਸਾਹਿਬ ਆਪਾਂ ਨੂੰ ਇੰਨੇ 'ਚ ਹੀ ਖੁਸ਼ ਰੱਖਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਹੁੰਚੇ ਅਸੀਂ Bawa Food Point, special ਪਾਵ ਪਾਵ ਭਾਜੀ ਦੇ ਮਾਹਿਰ, ਜੋ ਕਿ ਸਪੈਸ਼ਲ ਪਾਵ ਭਾਜੀ ਹੀ ਤਿਆਰ ਕਰਦੇ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ Bawa Food Point. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਕੀ ਹੈ ਦੱਸੋ ਪਹਿਲਾਂ।
ਮੇਰਾ ਨਾਮ ਬਾਬਾ ਸਿੰਘ ਹੈ ਭਾਜੀ।
ਤੇ ਕਿੱਥੋਂ ਰਹਿਣ ਵਾਲੇ ਤੁਸੀਂ?
ਮੈਂ ਲੋਕਲ ਹੀ ਭਾਜੀ, ਅੰਮ੍ਰਿਤਸਰ ਸਰ।
ਲੋਕਲ ਅੰਮ੍ਰਿਤਸਰ ਦੇ। ਠੀਕ। ਕੀ ਕੀ ਤਿਆਰ ਕਰਦੇ ਤੁਸੀਂ?
ਮੇਰੇ ਕੋਲ ਭਾਜੀ ਫਿਲਹਾਲ ਤਾਂ ਪਾਓ ਭਾਜੀ ਹੁੰਦੀ ਆ।
ਠੀਕ ਹੈ ਜੀ।
ਬੰਬੇ ਦੀ ਜਿਹੜਾ ਸਪੈਸ਼ਲ ਕਹਿੰਦੇ ਆ ਨਾ ਪਾਓ ਭਾਜੀ, ਉਹ ਹੁੰਦੀ ਆ ਆਪਣੇ ਕੋਲ।
ਬੰਬੇ ਦੀ ਸਪੈਸ਼ਲ ਪਾਵ ਭਾਜੀ।
ਜੀ ਭਾਜੀ।
ਇਹ ਕਿੰਨੀ ਦੇਰ ਹੋ ਗਈ ਆਪਾਂ ਨੂੰ ਪਾਵ ਭਾਜੀ ਤਿਆਰ ਕਰਦੇ?
ਮੈਨੂੰ ਭਾਜੀ ਇੱਕ ਸਾਲ ਹੋ ਗਿਆ ਜੀ।
ਇੱਕ ਸਾਲ ਹੋ ਗਿਆ।
ਹਾਂਜੀ।
ਤੇ ਕੀ ਰਿਸਪੌਂਸ ਮਿਲਿਆ ਜੀ ਪਾਵ ਭਾਜੀ ਨੂੰ?
ਅਹ ਭਾਜੀ ਸਟਾਰਟਿੰਗ ਦਾ ਰਿਸਪੌਂਸ ਵਧੀਆ ਸੀ, ਬਟ ਹੁਣ ਥੋੜਾ ਕੁ ਬੈਲੈਂਸ ਹੈ।
ਇਹ ਕੰਮ ਕੰਮ ਕਾਰ ਮੰਦਾ ਹੀ ਚੱਲ ਰਿਹਾ ਜੀ?
ਅਹ ਫਿਲਹਾਲ ਐਵਰੇਜ ਕਹਿ ਸਕਦੇ ਹੋ। ਸਬਜ਼ੀਆਂ ਵਗੈਰਾ ਹੁੰਦੀਆਂ, ਠੀਕ ਹੈ, ਸਬਜ਼ੀਆਂ ਦੇ ਨਾਂ ਗਿਣਾ ਸਕਦਾ ਤੁਹਾਨੂੰ, ਅਹ ਗੋਭੀ, ਸ਼ਿਮਲਾ ਮਿਰਚ, ਮਟਰ, ਗਾਜਰ, ਫਲੀਆਂ, ਹਲਵਾ ਘੀਆ, ਮਤਲਬ ਬੇਸਿਕਲੀ ਦਸ ਤੋਂ ਪੰਦਰਾਂ ਸਬਜ਼ੀਆਂ ਇਹਦੇ ਵਿੱਚ ਪੈਂਦੀਆਂ ਹੈਗੀਆਂ ਜੀ।
ਆਹ ਦੇਖੋ, ਤੁਹਾਡੇ ਸਾਹਮਣੇ ਤਿਆਰ ਹੋਣ ਲੱਗੀ ਸਪੈਸ਼ਲ ਪਾਵ ਭਾਜੀ।
ਇੱਧਰ ਭਾਜੀ ਆਪਣੀ ਪਾਓ ਭਾਜੀ ਬਣ ਰਹੀ ਆ, ਇੱਧਰ ਆਪਾਂ ਪਾਓ ਸੇਕਾਂਗੇ। ਪਾਓ ਭਾਜੀ ਫਰੈਸ਼ ਹੁੰਦੇ ਜੀ, ਡੇਲੀ ਨਵੇਂ ਤਾਜ਼ੇ ਬੇਕਰੀ ਤੋਂ ਆਉਂਦੇ ਆਪਣੇ। ਉੱਤੇ ਭਾਜੀ ਪਨੀਰ ਪਏਗਾ। ਪਨੀਰ ਭਾਜੀ ਆਪਣੇ ਕੋਲ ਪਿਓਰ ਡੇਅਰੀ ਦਾ ਪਨੀਰ ਹੁੰਦਾ, ਕੋਈ ਸੋਇਆ ਨਹੀਂ, ਕੁਝ ਹੋਰ ਨਹੀਂ। ਇਹ ਭਾਜੀ ਆਪਣੀ ਪਲੇਟ ਲੱਗਣ ਲੱਗੀ ਆ। ਸਭ ਤੋਂ ਪਹਿਲਾਂ ਭਾਜੀ ਪਿਆਜ਼ ਆਣਗੇ, ਉਹਦੇ ਨਾਲ ਨਿੰਬੂ ਭਾਜੀ, ਉਹਦੇ ਨਾਲ ਭਾਜੀ ਆਪਣੀ ਸਪੈਸ਼ਲ ਪੁਦੀਨਾ, ਪਾਲਕ, ਧਨੀਏ ਦੀ ਚਟਨੀ। ਪਾਓ ਤੇ ਭਾਜੀ ਮਸਾਲਾ ਲੱਗੇਗਾ। ਇਹ ਭਾਜੀ ਆਪਣੇ ਪਾਓ ਆ ਗਏ ਜੀ। ਪਨੀਰ ਭਾਜੀ ਵਿੱਚ ਵੀ ਪਾਇਆ, ਅਗਰ ਕਹੋ ਤੇ ਉੱਪ- ਉੱਪਰ ਵੀ ਗਾਰਨਿਸ਼ ਹੋ ਜਾਏਗੀ ਐਸ ਪਰ ਡਿਮਾਂਡ। ਬਟਰ ਪਾ ਕੇ ਭਾਜੀ ਤੁਹਾਡੀ ਪਲੇਟ ਤਿਆਰ ਹੈ ਜੀ।
ਸ਼ੁੱਧ ਮੱਖਣ। ਆਹ ਦੇਖੋ, ਸਪੈਸ਼ਲ ਪਾਵ ਭਾਜੀ ਤੁਹਾਡੇ ਸਾਹਮਣੇ ਤਿਆਰ ਹੋ ਗਈ ਹੈ। ਬਾਈ ਭਾਜੀ, ਕਿਸੇ ਟਾਈਮ ਤੁਹਾਡੇ ਕੋਲ ਇੰਨਾ ਰਸ਼ ਹੁੰਦਾ ਸੀ, ਗਾਹਕਾਂ ਦੀ ਲਾਈਨ ਲੱਗੀ ਹੁੰਦੀ ਸੀ। ਹੁਣ ਕਿਹੋ ਜਿਹਾ ਵੇਲਾ ਆ ਗਿਆ ਜੇ, ਗਾਹਕ ਕਿਉਂ ਨਹੀਂ ਆ ਰਹੇ?
ਭੈਣ ਭਰਾਵਾਂ ਨੂੰ ਪਤਾ ਹੋਏਗਾ ਉਹਨਾਂ ਦੇ ਮਨ 'ਚ ਕੀ ਹੈਗਾ, ਕੀ ਨਹੀਂ ਹੈਗਾ। ਮੈਂ ਤਾਂ ਬੇਨਤੀ ਕਰ ਸਕਦਾ ਵੀ ਜੇ ਤੇ ਮਨ 'ਚ ਕੁਝ ਹੈ, ਤੁਹਾਡੇ ਦੇ ਵਿਚਾਰ ਹੈ, ਕੋਈ ਸੁਜੈਸ਼ਨ ਹੈ ਤਾਂ ਮੈਨੂੰ ਜ਼ਰੂਰ ਦਿਓ। ਕੋਈ ਕਮੀ ਪੇਸ਼ੀ ਹੈ ਤਾਂ ਵੀ ਦੱਸੋ, ਕੁਝ ਸੁਧਾਰ ਕਰਨਾ ਹੋਵੇ ਤਾਂ ਵੀ ਦੱਸੋ। ਅਗਰ ਫਿਰ ਵੀ ਤੁਹਾਨੂੰ ਲੱਗਦਾ ਵੀ ਨਹੀਂ ਤਾਂ ਫਿਰ ਗੁਰੂ ਮਹਾਰਾਜ ਤੇ ਬੇਨਤੀ ਕਰਦੇ ਹਾਂ ਵੀ ਕਿਰਪਾ ਕਰੋ।
ਭਾਈ, ਆਪਣਾ ਇਹਦਾ ਐਡਰੈਸ ਦੱਸਿਓ।
ਭਾਜੀ ਆਪਣਾ ਐਡਰੈਸ ਹੈਗਾ ਜੀ inside Ramgarhia gate, near S B I bank.
Mobile number ਦੱਸਿਓ ਭਾਈ।
ਮੋਬਾਈਲ ਨੰਬਰ ਹੈਗਾ ਚੁਰਾਸੀ ਦੋ ਸੌ ਬਹੱਤਰ ਛਿਆਹਠ ਤਿੰਨ ਸੌ ਸਤਾਸੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।